ਵਾਓ ਵਾਓ, ਅੱਜ ਲੌਂਗ ਕੋਟ ਪਾਇਆ ਹੋਇਆ ਏ।
ਹੋਰ ਭੈਣਾ, ਅੱਜ ਬਾਈਕ ਤੇ ਜਾਣਾ, ਫਿਰ ਸਾਰਾ ਟੋਪੀ ਕੋਟੀ ਪੂਰਾ ਕੱਸ ਲਿਆ, ਥੱਲੇ ਵੀ ਇੱਕ ਪਾਈ ਹੋਈ ਆ।
ਹਾਂਜੀ।
ਕੀਵੀ।
ਠੀਕ ਆ।
ਤੇ ਪੂਰਾ ਕੱਸ ਕੇ ਚੱਲੇ ਆਪਾਂ।
ਤੁਹਾਡੀ ਜੁੱਤੀ ਬੜੀ ਸੋਹਣੀ ਏ, ਤੁਹਾਡੀ ਜੁੱਤੀ ਬੜੀ ਸੋਹਣੀ ਏ।
ਸਪੈਸ਼ਲ ਦਾ ਲਿਆਈ ਆ।
ਹਾਂਜੀ।
ਠੰਡ ਤੋਂ ਬਚਣ ਲਈ।
ਸਹੀ ਗੱਲ ਆ।
ਤੇ ਜਿਵੇਂ ਗੱਡੀ ਵੀਰ ਜੀ ਹੋਣੀ ਲੈ ਕੇ ਗਏ, ਉਹਨਾਂ ਨੇ ਫਿਰ ਪ੍ਰੋਗਰਾਮ ਦੀ ਤਿਆਰੀ ਕਰਨੀ ਸੀ।
ਹਾਂਜੀ।
ਤੇ ਫਿਰ ਅਸੀਂ ਹੁਣ ਬਾਈਕ ਤੇ ਜਾਣਾ, ਇਸ ਕਰਕੇ ਅਸੀਂ ਆਖਿਆ ਮੈਂ ਕਵਰ ਕਰ ਲਾਂ ਆਪਣੇ ਆਪ ਨੂੰ।
ਸਹੀ ਗੱਲ ਆ, ਕਵਰ ਕਰਨਾ ਹੀ ਚਾਹੀਦਾ ਵਾਕਈ ਬਾਅਦ ਚੋਂ।
ਇਹ ਨਾ ਹੋਵੇ ਅਖੰਡ ਪਾਠ ਵਿੱਚ ਦੀ ਨਿਕਲੇ।
ਸਹੀ ਗੱਲ ਆ, ਮੁੜ ਕੇ ਸੀਂਢੀ ਲੱਗ ਜੇ।
ਅਸੀਂ ਚੱਲੇ ਵੀ ਲੇਟ ਹੀ ਆ, ਧੁੱਪ ਨਿਕਲੀ, ਥੋੜੀ ਥੋੜੀ ਧੁੱਪ ਨਿਕਲ ਆਈ ਆ।
ਹਾਂਜੀ।
ਧੁੰਦ ਸਾਰੀ ਉੱਡ ਗਈ ਆ। ਤੇ ਵੇਖ ਲਓ ਤੁਸੀਂ YouTube family, ਕਿਉਂਕਿ ਅਸੀਂ ਰਿਸਕ ਨਹੀਂ ਲਿਆ। ਮੈਨੂੰ ਕਹਿੰਦੇ ਸੀ ਤੜਕੇ ਆ ਜੀਂ, ਕੱਲ ਕਹਿੰਦੇ ਸ਼ਾਮੀਂ ਆ ਜੀਂ, ਮੈਂ ਕਿਹਾ ਨਹੀਂ, ਇਹ ਰਿਸਕ ਨਹੀਂ ਲੈਣਾ, ਨਾ ਸ਼ਾਮ ਵਾਲਾ ਨਾ ਤੜਕੇ ਵਾਲਾ, ਦੁਪਹਿਰੇ ਜਿਹੇ ਵਾਲਾ ਠੀਕ ਆ।
ਸਹੀ ਗੱਲ ਆ ਵਾਕਈ, ਕਿਉਂਕਿ ਨਾਲੇ ਇੱਕ ਧੁੰਦ ਬੜੀ ਆ, ਬੜੀ ਤੜਕੇ ਤਾਂ ਬੜੀ ਜ਼ਿਆਦੀ ਸੀ ਧੁੰਦ।
ਬਹੁਤ ਜ਼ਿਆਦੀ, ਅਸੀਂ ਤਾਂ ਬਿਸਤਰਿਆਂ ਚੋਂ ਨਿਕਲਿਆ ਨਹੀਂ ਜਾਂਦਾ ਤੇ।
ਉਹੀ ਨਾ।
ਹੁਣ ਨਾਲੇ ਉਮਰ ਦੇ ਹਿਸਾਬ ਨਾਲ ਸਰੀਰ ਫਿਰ ਬਾਹਲੀ ਠੰਡ ਮਨਾਉਂਦਾ।
ਹਾਂਜੀ, ਸਹੀ ਗੱਲ ਆ।
ਤੇ ਬਾਕੀ ਆਪਾਂ, ਬੱਚੇ ਉੱਥੇ ਹੀ ਆ ਤੇ ਅਸੀਂ ਚੱਲੇ ਆ। ਕੋਮਲ ਅੱਜ ਘਰੇ ਰਹੂਗੀ, ਕੋਮਲ ਕੱਲ ਨੂੰ ਜਾਊਗੀ ਸਾਡੇ ਨਾਲ।
ਹਾਂਜੀ। ਮੈਂ ਅੱਜ ਵਾਲੀ ਕਸਰ ਵੀ ਕੱਲ ਕੱਢ ਕੇ ਆਉਂਗੀ।
ਹਾਂ, ਸਹੀ ਗੱਲ ਆ। ਤੇ ਕੋਮਲ ਨੂੰ ਅੱਜ ਘਰ ਦੀ ਜ਼ਿੰਮੇਵਾਰੀ ਦੇ ਕੇ ਚੱਲੇ।
ਹਾਂਜੀ।
ਕੋਮਲ, ਚੰਗੀ ਤਰ੍ਹਾਂ ਨਿਭਾ ਲਈਂ।
ਠੀਕ ਆ, ਠੀਕ ਆ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਇਹ ਨਾ ਹੋਵੇ ਤੈਨੂੰ ਕੋਈ ਚੱਕ ਕੇ ਲੈ ਜਾਏ।
ਨਹੀਂ ਨਹੀਂ, ਮੈਨੂੰ ਜਦੋਂ ਕੋਈ ਚੱਕਣ ਆਉਣ ਲੱਗਾ, ਮੈਂ ਪਹਿਲਾਂ ਹੀ ਫੋਨ ਲਾ ਦੇਣਾ।
ਸਾਡੇ ਤੋਂ ਆਇਆ ਨਹੀਂ ਜਾਣਾ, ਕਿਰਪਾਨਾਂ ਕਿਰਪੂਨਾਂ ਬਾਹਰ ਹੀ ਕੱਢ ਕੇ ਰੱਖ।
ਸਹੀ ਗੱਲ ਆ।
ਤੇ ਬਾਕੀ ਹੈਗੇ ਸਾਰੇ ਪਿੱਛੇ।
ਹਾਂਜੀ।
ਉਹ ਤੁਰੀ ਜਾਂਦੇ ਨਾ ਕੱਪੜਾ ਕੁਪੜਾ।
ਹਾਂਜੀ, ਹੈਗੇ ਆ ਉਹ।
ਰੌਣਕ ਮੇਲਾ ਇਸ।
ਸਹੀ ਗੱਲ ਆ।
ਤੇ ਚੱਲਦੇ ਆ ਫਿਰ ਹੁਣ ਅਸੀਂ।
ਹਾਂਜੀ, ਸਹੀ ਗੱਲ ਏ, ਹੁਣ ਤੁਹਾਨੂੰ ਜਾਣਾ ਚਾਹੀਦਾ ਵਾਕਈ। Bye bye.
ਨਾਲੇ ਬਾਬਾ ਵਿਖਾ ਦਿਓ, ਨਾਲੇ ਸਾਡੀ ਵੀਡੀਓ ਬਣਾ ਲਓ।
ਠੀਕ। ਮੈਂ ਵੀਡੀਓ ਬਣਾਉਣਾ।
ਤੇ ਇੱਥੇ ਵੀਡੀਓ ਬਣਾਈ ਸੀ ਆਸਕਰ ਨੇ, ਮੇਰੇ ਕਿਊਟ ਜਿਹੇ ਭਤੀਜੇ ਨੇ। ਤੇ ਤੁਸੀਂ ਦੇਖਿਓ ਉਸਨੇ ਕਿਵੇਂ ਵਲੌਗਿੰਗ ਕੀਤੀ। ਕਹਿੰਦਾ, "ਭੂਆ ਜੀ, ਮੈਂ ਵਲੌਗਿੰਗ ਕਰਦਾ।" ਤੇ ਤੁਸੀਂ ਦੇਖਿਓ ਉਹਦੀ ਵਲੌਗਿੰਗ।
ਕਈ ਵਾਰ ਹੁਣ ਆਪਾਂ ਜਿਵੇਂ ਮੰਨ ਲਓ ਕਿ ਸਬਜ਼ੀਆਂ ਹੁੰਦੀਆਂ, ਗੋਭੀ ਆਪਣੀ ਨਹੀਂ ਹੁੰਦੀ ਤੇ ਪਾਸੋਂ ਹੀ ਆਉਂਦੀ। ਕਿੰਨੀਆਂ ਸਬਜ਼ੀਆਂ ਹੁੰਦੀਆਂ, ਉਹਨਾਂ ਦੀ ਸਬਜ਼ੀ।
ਆਲੇ ਸਾਰੇ ਜਾਣੋ, ਮੇਰਾ ਪਾਪਾ ਤੇ ਕਾਕਾ।
ਮਹਿਤਾਬ।
ਮਹਿਤਾਬ।
ਇਹ ਕਿਚਨ ਆ। ਇੱਥੇ ਜੱਗਾ ਹੈ। ਚਲੋ ਇੱਕ ਮਿੰਟ।
ਹਾਂਜੀ, YouTube family ਕਹਿੰਦੀ ਸੀ ਆਪਦੀ ਭਾਬੀ ਨੂੰ ਮਿਲਾ ਦਿਓ, ਭਾਬੀ ਨੂੰ ਮਿਲਾ ਦਿਓ। ਹਾਂਜੀ, ਹੁਣ ਮਿਲ ਲਓ ਭਾਬੀ ਨੂੰ। ਭਾਬੀ, ਸਤਿ ਸ਼੍ਰੀ ਅਕਾਲ ਬੁਲਾ ਦਿਓ ਮੇਰੀ YouTube family
ਸਾਰਿਆਂ ਨੂੰ।
ਇਹ ਅਸੀਂ ਅੱਜ ਗੁਰਦੁਆਰੇ, ਸੌਰੀ,
ਗੁਰਦੁਆਰੇ ਪਹੁੰਚ ਗਈ ਬਾਬਾ ਜੀ।
ਅੱਜ ਅਸੀਂ ਅਖੰਡ ਪਾਠ ਧਰਾਇਆ ਹੈ ਤੇ ਚੱਲ ਰਹੀ ਸੇਵਾ ਬੀਬੀਆਂ ਦੀ। ਇਹ ਮੇਰੇ ਚਾਚੀ ਜੀ, ਇੱਧਰ ਮੰਮੀ, ਹਾਂਜੀ, ਇੱਧਰ ਵੱਡੀ ਭਾਬੀ ਵੀ ਆ ਗਏ।
ਉਧਰ ਵੱਡੀ ਭਾਬੀ।
ਇਹ ਭਾਬੀਆਂ ਬੈਠੀਆਂ ਹੋਈਆਂ, ਇੱਧਰ ਵੀ ਚੱਲ ਰਹੀ ਸੇਵਾ।
ਕੋਈ ਗਾਜਰਾਂ ਚੀਰ ਰਿਆ, ਕੋਈ ਮਟਰ ਕੱਟ।
ਤੇ ਆ ਉਧਰ ਵਿਹਲੀ ਪਾਰਟੀ ਬੈਠੀ ਹੋਈ ਆ, ਫਿਰ ਕਹਿ ਦਿੰਦੇ ਬੀਬੀਆਂ ਵਿਹਲੀਆਂ ਗੱਲਾਂ ਕਰਦੀਆਂ।
ਹਾਂ, ਬੀਬੀਆਂ ਗੱਲਾਂ ਵੀ ਕਰਦੀਆਂ ਤੇ ਕੰਮ ਵੀ ਕਰਦੀਆਂ।
ਹਾਂਜੀ, ਤੇ ਉਹ ਨਿੱਕੇ ਜਵਾਕ ਖੇਡਦੇ ਫਿਰਦੇ ਆ।
ਉਹ ਵੋਟਾਂ ਨੂੰ
ਜੈ ਪ੍ਰਤਾਪ, ਆ ਜਾਓ, ਆ ਜਾਓ। ਤੇ ਆਸਕਰ ਨੇ ਲਵਾ ਲਈ ਸੱਟ ਤੇ ਉਹ ਡਾਕਟਰ ਕੋਲ ਪਹੁੰਚਿਆ। ਮੰਮੀ, ਤੁਹਾਡੇ ਜਿਹੜਾ ਅਚਾਰ, ਤੁਸੀਂ ਅਚਾਰ ਦੀ ਵੀਡੀਓ ਪਾਈ ਸੀ ਨਾ, ਉਹ ਬੜੀ ਫੇਮਸ ਹੋਈ ਆ। ਤੇ ਤੁਹਾਡੇ YouTube family ਚੋਂ ਦੋ ਤਿੰਨ ਕਮੈਂਟ ਆਏ ਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਸਾਨੂੰ ਰੈਸਪੀ ਦਿਓ ਅਚਾਰ ਦੀ।
ਕੋਈ ਨੀ, ਹੁਣ ਵੱਖਰਾ ਅਚਾਰ ਬਣਾ ਕੇ ਨਾ ਹੋਰ ਫੇਰ ਪਾ ਕੇ ਤੇ ਫੇਰ ਰੈਸਪੀ ਬਣਾ ਕੇ ਦੱਸਾਂਗੇ।
ਹਾਂਜੀ,
ਹੁਣ ਤਾਂ ਸਾਨੂੰ ਛੇਤੀ ਬੜੀ ਸੀ, ਅਸੀਂ ਤਾਂ
ਛੇਤੀ ਸੀ। ਉਹ ਕਹਿੰਦੇ ਸਾਡਾ ਖਰਾਬ ਹੋ ਜਾਂਦਾ ਜਦੋਂ ਅਸੀਂ ਬਣਾਉਂਦੇ ਆ, ਤੇ ਸਾਨੂੰ ਦੱਸੋ ਵੀ ਖਰਾਬ ਨਾ ਹੋਵੇ, ਕਿਹੜੇ ਤਰੀਕੇ ਨਾਲ ਬਣਾਈਏ।
ਅੱਛਾ। ਉਹ ਨਾ ਥੋੜਾ ਜਿਹਾ ਜਦੋਂ ਤੜਕਾ ਲਾਉਣ ਲੱਗਦੇ ਨਾ, ਇੱਕ ਰਾਈ, ਇੱਕ ਮੇਥਰੇ ਤੇ ਦੂਜਾ ਜਦੋਂ ਅਚਾਰ ਪੈ ਜੇ ਤੇ ਉੱਤੇ ਥੋੜਾ ਜਿਹਾ ਸਿਰਕਾ 2 ਚਮਚੇ ਪਾ ਦਿਆ ਕਰੋ, ਕਦੀ ਵੀ ਨੀ ਖਰਾਬ ਹੁੰਦਾ।
ਨਹੀਂ ਹੁੰਦਾ?
ਨਾ, ਪੱਕੀ ਗੱਲ।
ਪੱਕੀ ਗੱਲ ਆ? ਤੇ ਜੇ ਹੋ ਗਿਆ ਤੇ ਤੁਸੀਂ ਮੰਮੀ ਤੋਂ ਫਿਰ ਇੱਥੇ ਆ ਜਿਓ ਜੇ, ਪਿੰਡ ਹਾਮਦ ਵਾਲੇ ਪਹੁੰਚ ਜਿਓ ਜੇ।
ਹਾਂ, ਫਿਰ ਮੇਰੇ ਕੋਲ ਅਚਾਰ ਲੈ ਜਿਓ ਜਾਂ ਮੰਮੀ।
ਤੇ ਹੁਣ ਤੁਹਾਡਾ ਲਾਮਾ ਲਾਤਾ, ਮੈਂ ਭਾਬੀ ਨੂੰ ਵੀ ਮਿਲਾਤਾ। ਪਹਿਲੋਂ ਭਾਬੀ ਨੂੰ ਤਾਂ ਨਹੀਂ ਸੀ ਮਿਲਾਇਆ ਕਿਉਂਕਿ ਭਾਬੀ ਪੇਕੇ ਗਏ ਹੋਏ ਸੀਗੇ, ਤੇ ਹੁਣ ਤੁਹਾਨੂੰ ਮਿਲਾਤਾ ਜੇ।
ਨਾ ਹੈ।
ਤੇਰਾ ਨਾਮ ਮਿਸਟਰ ਘੁੱਗੀ ਆ?
ਸਿੰਦਰ ਨੇ ਮਿਸਟਰ ਘੁੱਗੀ ਨਾਂ ਰੱਖਿਆ।
ਨਹੀਂ ਦਿਖਾਈ ਸੱਟ ਕਿੰਨੀ ਕੁ ਲੱਗੀ ਆ?
ਹੁਣ ਤਾਂ ਥੋੜੀ ਲੱਗੀ, ਬਟ ਵੈਸੇ ਅਜੇ ਪੀੜ ਹੁੰਦਾ।
ਹਾਂ। ਪੀੜ ਮਾੜੀ ਮੋਟੀ ਪੀੜ ਦਾ ਕੀ ਆ, ਸਟਰੋਂਗ ਬਣ ਤੂੰ।
ਮੈਂ ਤਾਂ ਰੋਂਦਾ ਵੀ। ਜਦੋਂ ਤੂੰ ਜਵਾਕ ਸੀ ਤੂੰ ਰੋਂਦੀ ਸੀ।
ਨਾ ਪੁੱਛ ਲੈ ਮੰਮੀ ਨੂੰ, ਮੰਮੀ ਮੈਂ ਨਹੀਂ ਸੀ ਨਾ ਰੋਂਦੀ ਹੁੰਦੀ ਨਿੱਕੀ ਹੁੰਦੀ?
ਰੋਂਦੀ ਸੀ।
ਨਹੀਂ ਰੋਈ ਸੀ ਕਦੇ।
ਰੋਈ ਸੀ ਦਾਦੀ, ਰੋਈ ਸੀ।
ਨਾ ਨਾ, ਮੈਂ ਤਾਂ ਸਟਰੋਂਗ ਸੀ।
ਦਾਦੀ ਹੁਣ ਧੀ ਦੀ ਬਾਹਰ ਕਰਾਵੇ, ਪੁੱਤ ਦੀ ਬਾਹਰ ਕਰਾਵੇ।
ਓ ਜਾ।
ਤੂੰ ਘੱਟ ਸਟਰੋਂਗ ਆ।
I am coming after very long time. You miss me, I know.
ਕਿਸੇ ਨੇ ਕੋਈ ਕਮੈਂਟ ਨਹੀਂ ਕੀਤਾ ਤੇਰੇ ਬਾਰੇ।
ਝਾਟਾ ਵੇਖ ਸਾਲਿਆ।
ਹਾਂਜੀ, ਕੁਝ ਬੋਲਣਾ ਚਾਹੋਗੇ?
ਫੋਨ ਸਹੀ ਹੋ ਗਿਆ ਤੇਰਾ?
ਸਹੀ ਹੋ ਗਿਆ।
ਤੋੜ ਲਿਆ?
ਦੇਖ ਵੀ ਲਿਆ ਸੀ।
ਤੋੜ ਲਿਆ।
ਕਿਵੇਂ?
ਨਹੀਂ।
ਬਟਨ ਖਰਾਬ ਉਹਦਾ।
ਉਹ ਟੁੱਟਾ ਸਕਰੀਨ ਤਾਂ ਸਹੀ ਆ, ਬਟਨ ਪਰ ਗਾਰੰਟੀ ਆ।
ਇਹਨੂੰ ਮੈਂ ਕਿਹਾ ਸੀ ਨੇ ਤੋੜ ਲੈਣਾ ਵਾ।
ਸਵੈਪ ਦੀ ਕਦੀ ਗਾਰੰਟੀ ਹੁੰਦੀ ਆ?
ਹੁੰਦੀ ਆ।
ਨਾ, ਸਵੈਪ ਦੀ ਕੋਈ ਗਾਰੰਟੀ
ਉਹਨਾਂ ਨੇ ਕਿਹਾ ਹੀ ਆ, ਉਹਨਾਂ ਨੇ ਕਿਹਾ ਕਰ ਉਹਨਾਂ ਨੇ ਕਿਹਾ ਫਿਕਸ ਕਰ ਦਿੰਦੇ ਆ।
ਨਹੀਂ, ਉਹਨਾਂ ਕਿਹਾ।
ਹਾਂ।
ਇਹਦੇ ਹੱਥ ਕੰਬਣ, ਇਹਦੇ ਹੱਥ ਕੰਬਦੇ ਸੀ ਨਾ।
ਪਰ ਸਵੈਪ ਦੀ ਕੋਈ ਗਾਰੰਟੀ ਨਹੀਂ ਉਹਨਾਂ ਨੇ ਜਾਲੀ ਪਾ ਦੇਣਾ ਹੁਣ। ਉਹ ਬਾਅਦ ਚੋਂ ਦੋ ਥੋੜੀ ਦੇਰ ਬਾਅਦ ਬੰਦ ਹੋ ਜਾਣਾ।
ਪਾਪਾ ਪਾਪਾ ਆ ਕੇ ਕਰੇ ਪਾਪਾ ਫੋਨ, ਹੱਥ ਕੰਬੀ ਜਾਣੇ ਦੇ, ਸੀਰੀਅਸ ਹੋਇਆ ਪੂਰਾ।
ਡੁਪਲੀਕੇਟ।
ਇਹਦਾ ਪਾਪਾ ਉਹਦੇ ਨਾਲ ਪਹਿਲਾਂ ਹੀ ਬੜਾ ਖਿਜਿਆ ਹੋਇਆ ਨਾ, ਤਾਂ ਕਰਕੇ।
ਨਹੀਂ ਹੋ ਜਾਣਾ ਸਹੀ, ਉਹਨੇ ਕਹਿੰਦੇ ਉਹ ਬੰਦੇ ਆ।
ਖੁਸ਼ੀ XR phone ਵੇਖ ਕੇ ਆਇਆ ਮੈਂ, ਦੋ ਪਏ ਉਹਦੇ ਕੋਲ ਬੜੇ ਘੈਂਟ।
ਚਾਂਦ ਕੋਲੇ
ਹਾਂ,
ਖੁਸ਼ੀ ਨੂੰ ਤੂੰ ਨਾ
ਕਿੰਨੇ ਦਾ?
6000 ਦਾ।
ਖਿੱਚ ਤਾਂ ਸੀ।
ਨਾ ਮੱਤਾਂ ਦੇ, ਇਹਨੂੰ ਅਸੀਂ ਲੈ ਕੇ ਤਾਂ ਦੇਣਾ ਨਹੀਂ।
ਲੈਣਾ ਮੈਂ ਦੱਸਤਾ ਜੇ।
ਲੈ ਦਿਓ।
ਲੈਣਾ, ਖਿੱਚ ਖਿੱਚ।
6000 ਦਾ ਐਕਸ
ਆਈਫੋਨ 17 ਲੈ ਦਿਓ ਦੋ ਸਾਨੂੰ। ਆਹੋ।
ਆਹੋ।
ਐਕਸ ਐਕਸ।
ਨਹੀਂ ਓਏ ਮੰਮਾ ਤੇ ਲੈਣਾ।
ਹਾਂ, ਮਾਤਾ ਕੋਲ ਤਾਂ ਪੈਸੇ ਹੈ ਨਹੀਂਗੇ।
ਉਹ ਵੇ 2 ਦਿਨ ਦੇ ਝਾਟੇ ਮੁੰਨ ਦਿੰਦੇ, 2 ਦਿਨ ਮਤਲਬ ਕਿ ਇਹ ਦਿਨ ਚ ਦੋ ਝਾਟੇ ਮੁੰਨਦੇ ਹੀ ਪੈਸੇ ਨਹੀਂ ਹੈਗੇ।
ਮੈਂ ਉਹਦੇ ਲਈ ਕੋਈ ਐਕਸਪੈਂਸਿਵ ਚੀਜ਼ ਲੈਣੀ ਆ।
ਝਾਟੇ ਮੋੜ,
ਐਕਸਪੈਂਸਿਵ ਇੱਥੇ।
ਝਾਟੇ ਮੋੜ।
ਮੈਂ ਆਪਦੀ ਚੀਜ਼, ਮੈਂ ਮਿਹਨਤ ਕਰਦੀ ਤੇ ਮੈਂ ਹੀ ਡਿਜ਼ਰਵ ਕਰਦੀ ਆ ਨਾ।
ਓਹੋ, ਐਕਸਪੈਂਸਿਵ ਜੱਟ।
ਆ ਤੂੰ
ਤੇ ਮੈਂ ਨਹੀਂ ਸਭ ਕਰਦਾ, ਆਮ ਯੋਰ ਸਨ। ਚੱਲ ਠੀਕ ਆ, ਮੈਂ YouTube ਤੇ ਪਹਿਲਾਂ ਸਟਾਰਟ ਕਰਾਇਆ, ਐਡੀਟਿੰਗ ਕਰਦਾ ਹੁੰਦਾ, ਇਹਨਾਂ ਨੂੰ ਸਿਖਾਇਆ ਸਾਰਾ ਕੁਝ। ਉਹ 10,000 ਆਉਣ ਵਾਲਾ, ਉਹਦੇ ਚ 5000 ਦੇ ਦੂੰ।
ਉਹ ਤੇ ਮੈਂ ਬਾਬੇ ਦੇ ਚੜਾਉਣਾ ਪਹਿਲਾਂ।
ਉਹਨੂੰ 10,000 ਹੋਣਾ।
ਆਵੇ ਬਾਬੇ,
ਹਾਂ ਹਾਂ।
ਐਸ ਐਸ ਬਾਬੇ ਨੂੰ ਚੜਾ ਦਈਏ।
ਬਾਬੇ ਆਹੋ, ਇਹ ਬਾਬਾ ਹੀ ਏ।
ਇਸ 10,000 ਹੁੰਦਾ।
ਅਜੇ ਤਾਂ ਹੋਣਾ ਹੈ ਫਸਟ ਟਾਈਮ।
ਕੱਲ
ਤੁਸੀਂ ਕੀ ਅੱਜ ਖਲਾਰੇ ਪਾਈ ਬੈਠੇ ਜੇ?
ਮੇਰੇ ਕੱਪੜੇ ਡਿੱਗ ਪਏ ਸਾਰੇ।
ਕਿਵੇਂ?
ਇੱਥੇ ਨਵੇਂ ਕੱਪੜੇ ਵੀ ਰੱਖੀ ਜਾਨੀ ਨਾ, ਤੈਅ ਲਾ ਕੇ ਸਾਂਭੇ ਨਹੀਂ ਸੀਗੇ।
ਅੱਛਾ।
ਤੇ ਉਹ ਮੈਂ ਕੱਪੜੇ ਕੱਢਣ ਲੱਗੀ ਤੇ ਸਾਰੇ ਧੜੰਮ।
ਥੱਲੇ ਆ ਗਏ।
ਧੱਕਾ ਕੀਤਾ ਹੋਇਆ ਸੀ ਅਲਮਾਰੀ ਨੇ, ਉੱਧਰ ਵੇਖੋ ਉਵੇਂ ਹੀ ਸੁੱਟੇ ਪਏ।
ਅੱਛਾ।
ਨਾਈਟ ਸੂਟ ਵੀ ਮੇਰੇ, ਨਾਈਟ ਸੂਟ ਤੋਂ ਯਾਦ ਆਇਆ, ਨਾਈਟ ਸੂਟ ਵੀ ਲੈ ਕੇ ਜਾਣਾ।
ਜਾਣਾ, ਸਹੀ ਗੱਲ। ਪੀਆਂ ਪਈਆਂ ਨੇ।
ਪਤਾ ਹੀ ਹੈ ਤੁਹਾਨੂੰ ਜਿਵੇਂ ਓ ਮਾਈ ਗॉड,
ਭੱਜ ਭੱਜ ਕੇ। ਫੇਰ ਆ ਗਿਆ।
ਇਹਨਾਂ ਨੂੰ ਆ ਕੇ ਸੈੱਟ ਕਰਾਂਗੇ, ਅਸੀਂ ਲੇਟ ਹੋ ਗਏ ਆ।
ਹਾਂਜੀ।
ਰਾਤੀ ਅਸੀਂ ਆ ਗਏ ਸੀ, ਮੰਮੀ ਹੁਣੀ ਗੁੱਸਾ ਕਰਦੇ ਸੀ ਤੇ ਹੁਣ ਮੈਂ ਕਿਹਾ ਚੱਲ ਲੀੜੇ ਕੱਪੜੇ ਕੱਲ ਲੈ ਕੇ ਨਹੀਂ ਗਿਆ ਸੀ, ਹੁਣ ਕੱਲ ਦੇ ਵੀ ਪਾ ਲਏ ਅਸੀਂ ਤੇ ਅੱਜ ਦੇ ਵੀ।
ਹਾਂਜੀ।
ਤੁਹਾਨੂੰ ਮੈਂ ਵਿਖਾਵਾਂ, ਆਹ ਸੂਟ ਮੇਰਾ ਸੀਪ ਕੇ ਆ ਗਿਆ, ਗਰਮ ਸੂਟ। ਅੱਜ ਮੈਂ ਗਰਮ ਹੀ ਪਾਉਣਾ, ਕੰਫਰਟੇਬਲ ਰਹੂੰ।
ਹਾਂਜੀ, ਸਹੀ ਆ।
ਦੂਜੇ ਕੱਡੇ ਕੁੱਡੇ ਜੇ ਪਾਉਣੇ ਬੜੇ ਔਖੇ ਲੱਗਦੇ।
ਸਹੀ ਗੱਲ ਆ, ਬਹੁਤ ਸੋਹਣਾ।
ਉਹ ਤਾਂ ਮੈਨੂੰ ਟਾਈਮ ਨਹੀਂ ਲੱਗਾ, ਮੈਂ ਦੋ ਤਿੰਨ ਸਵਾਉਣੇ ਸੀ, ਕੱਲ ਨੂੰ ਵੀ ਗਰਮ ਹੀ ਪਾਉਣਾ ਸੀ।
ਸਹੀ ਗੱਲ ਏ।
ਤੇ ਹੁਣ ਸਰਦਾਰ ਸਾਹਿਬ ਤਾਂ ਨਹਾ ਲਏ ਆ ਤੇ ਮੈਂ ਲੱਗੀ ਨਹਾਉਣ।
ਹਾਂਜੀ। ਠੀਕ ਆ।
ਤੇ
ਠੀਕ ਏ ਜੀ, ਫਿਰ ਹੁਣ ਆਪਾਂ
ਇਹ ਸਰਦਾਰ ਸਾਹਿਬ ਨੇ ਅੱਜ ਕੁੜਤਾ ਪਜਾਮਾ ਪਾਉਣਾ ਹੈ।
ਠੀਕ ਏ।
ਆ ਫੜ ਪੱਗ।
ਤੇ ਹੁਣ ਤੇ ਪੱਗਾਂ ਪੂਣੀਆਂ ਹੋ ਰਹੀਆਂ ਨੇ।
ਅੱਛਾ, ਠੀਕ ਏ।
ਤੇ ਅੱਜ ਅਸੀਂ ਰਵਾਂਗੇ ਉੱਥੇ ਹੀ, ਸਰਦਾਰ ਸਾਹਿਬ ਨੂੰ ਘਰੇ ਘਲਾ ਦਾਂਗੇ।
ਠੀਕ ਆ।
ਇਹਨੂੰ ਨਹੀਂ ਰੱਖਦਾ ਕੋਈ।
ਪਾ ਘਰ ਜੋਗੇ ਹੀ।
<laughs> ਇਹਨਾਂ ਨੇ ਫਿਰ ਘਰੇ ਕੋਈ ਨਹੀਂ ਨਾ ਹੈਗਾ।
ਹਾਂਜੀ, ਘਰ ਦੀ ਵੀ ਰਾਖੀ ਕਰਨੀ ਹੈ।
ਵੀਰ ਜੀ ਤਾਂ ਪੱਕੀਆਂ ਪਕਾ ਕੇ ਰਾਤੀ ਸਾਨੂੰ ਘੱਲਿਆ ਵੀ ਤੁਸੀਂ ਦੋਵਾਂ ਨੇ ਰਹਿਣਾ ਹੈ, ਰਹਿਣਾ ਹੈ 3 ਦਿਨ।
ਹਾਂਜੀ।
ਪਰ ਅਸੀਂ ਵੇਰ ਕੇ ਨਿਕਲ ਆਉਣੇ। ਰਾਤੀ ਮੰਮੀ ਕਹਿੰਦੀ ਢੀਠ ਢੀਠ ਕਿੱਥੇ ਚੱਲੀ ਢੀਠੇ।
ਚੱਲ।
ਤੇ ਭਾਬੀ ਵੀ ਕਹਿੰਦੀ ਸੀ, ਕਹਿੰਦੀ ਨਹੀਂ ਤੁਸੀਂ ਸਵੇਰੇ ਜੇ ਤੁਸੀਂ ਨਾ ਨਾ ਰਹੇ ਤੇ ਵੇਖ ਲਿਓ ਜੇ ਰਹਿਣਾ ਜ਼ਰੂਰ।
ਫਿਰ ਅਸੀਂ ਗੁੱਸਾ ਕਰ ਲੈਣਾ।
ਹਾਂ, ਸਹੀ ਗੱਲ ਆ। ਤੇ ਮੈਂ ਕਿਹਾ ਨਹੀਂ ਵੀ ਲੈ ਜਾਂਦੀ ਫਿਰ ਮੈਂ ਕੱਪੜੇ।
ਹਾਂਜੀ।
ਮੈਂ ਕੱਲ ਵਾਸਤੇ ਵੀ ਆਪਦਾ ਸੂਟ ਪਾ ਲਿਆ ਤੇ ਚਲੋ ਜੀ ਹੋ ਗਏ।
ਸਾਰੀ ਪੈਕਿੰਗ ਕਰ ਲਈ ਹੈ।
ਹੋਰ
ਅੱਜ ਫਿਰ ਰਹਿਣ ਦੇ ਇਰਾਦੇ ਪੂਰੇ ਬਣਾ ਲਏ।
ਅਜੇ ਵੀ ਲੇਟ ਹੋ ਗਏ, ਗਾਲਾਂ ਪੈ ਗਈਆਂ, 10 ਵੱਜ ਗਏ, ਮੱਧ ਦੀ ਅਰਦਾਸ ਹੋ ਗਈ ਹੋਣੀ ਆ।
ਹਾਂਜੀ।
ਤੇ ਹੋਰ ਲੇਟ ਹੋ ਗਿਆ ਆਪਾਂ।
ਤੇ ਰੋਟੀਆਂ ਦੇ ਟਾਈਮ ਤੇ ਇਹ ਨਾ ਵੀ ਰੋਟੀਆਂ ਵੀ ਛਕ ਪ੍ਰਸ਼ਾਦੇ ਛਕੇ ਜਾਣ ਤੇ ਅਸੀਂ ਰਹਿ ਜਾਈਏ।
ਸਹੀ, ਮੁੜ ਕੇ ਆਪਾਂ ਐਂਡ ਤੇ ਜਾ ਕੇ ਬਹਿ ਜਾਂਗੇ, ਲਿਆਓ ਪ੍ਰਸ਼ਾਦੇ।
ਗਰਮ ਕਰਕੇ ਖਵਾਓ ਹੁਣ ਸਾਨੂੰ।
ਸਾਨੂੰ ਸਪੈਸ਼ਲ ਗਰਮ ਕਰਕੇ ਖਵਾਓ ਹੁਣ।
ਲੇਟ ਹੀ ਆਪਾਂ ਬਹੁਤ ਹੋਏ।
ਕੋਈ ਗੱਲ ਨਹੀਂ, ਰਹਿਣਾ ਹੀ ਆ ਹੁਣ ਆਪਾਂ।
10 ਵੱਜ ਗਏ ਪੂਰੇ।
ਜਿਹੜਾ ਰਹਿੰਦੇ ਹੁੰਦੇ ਉਹ ਲੇਟ ਹੀ ਜਾਂਦੇ ਹੁੰਦੇ ਆ।
ਜਾਂਦੇ ਹੁੰਦੇ ਆ, ਸਹੀ ਗੱਲ ਏ। ਉਹਨਾਂ ਦੀ।
ਆ ਸਾਡੇ ਰਾਤ ਦੇ ਅਜੇ ਇੰਨਾ ਰਾਸ਼ਨ ਪਾਤਾ ਕੋਮਲ ਵਾਸਤੇ ਤੇ ਕੋਮਲ ਤੋਂ ਖਾਧਾ ਹੀ ਨਹੀਂ ਗਿਆ। ਸੱਚ ਉਹ ਡਰਮੀਆਂ ਵੀ ਸਬਜ਼ੀਆਂ ਵਾਲੀਆਂ ਖਾਲੀ ਕਰ ਲਈਏ ਹਨਾ, ਉਹ ਕਰ ਲਾ ਖਾਲੀ ਫਿਰ ਮੈਂ ਉਹਨਾਂ ਚਿਰ ਨਾ।
ਹਾਂਜੀ। ਠੀਕ ਆ।
ਜਿਹੜਾ
ਚਲੋ ਸਰਦਾਰ ਸਾਹਿਬ, ਮੈਂ ਕਦੋਂ ਦੀ 1 ਘੰਟਾ ਹੋ ਗਿਆ ਤਿਆਰ ਹੋ ਕੇ ਖੜੀ ਆ।
ਸਾਢੇ ਦਸ ਹੋਰ ਨਾ ਕੋ।
ਹੋਰ
ਇੱਕ ਘੰਟੇ ਵਾਲੀ ਤੂੰ ਕਿੱਥੋਂ?
ਹੋਰ ਜਲਦੀ ਕਰੋ, ਤੁਸੀਂ ਸਾਨੂੰ ਲੇਟ ਕਰੀ ਜਾਂਦੇ ਜੀ। ਮੈਂ ਗੱਡੀ ਭਜਾ ਕੇ ਲੈ ਜਾਣੀ ਜੇ ਬਾਅਦ ਚ ਨਾ ਕਿ ਉਹ ਮੈਨੂੰ ਘਰੇ ਛੱਡ ਗਈ ਆ।
ਆਹੋ।
ਮੈਨੂੰ ਲੈ ਜਾਓ, ਮੈਂ ਤਾਂ ਤਿਆਰ ਆ।
ਹਾਂ, ਕੋਮਲ ਤਾਂ ਤਿਆਰ ਆ ਬਈ, ਕੋਮਲ ਤਿਆਰ ਆ ਤੇ ਕੋਮਲ ਦੇ ਅੰਕਲ ਲੇਟ ਕਰੀ ਜਾਂਦੇ।
ਗੱਡੀ ਕਿੱਥੋਂ ਜਾਊ?
ਤੇ ਮੈਂ ਪਾ ਲਈ ਅੱਜ ਫਰੋਜੀ ਫਰੋਜੀ ਕੋਟੀ।
ਹਾਂ, ਸਹੀ ਗੱਲ।
ਮੈਂ ਕਿਹਾ ਇਹਨੂੰ ਵੀ ਵਿਚਾਰੀ ਨੂੰ ਐਤਕੀ ਪਾ ਹੀ ਲਈਏ। ਤੇ ਅਜੇ ਸਾਡੇ ਸਾਹਿਬ ਨੇ ਬੂਟ ਪਾਉਣੇ, ਜੈਕਟ ਪਾਉਣੀ, ਕਿੰਨਾ ਚਿਰ ਲਾ ਦੇਣਾ। ਤੇ ਮੇਰੀ ਤਿਆਰੀ ਵੇਖੋ।
ਉਹ ਇੱਕ ਹੀ ਉਹ ਕਾਲਾ ਬੂਟ।
ਯੈਸ।
ਬਿਲਕੁਲ। ਹਾਂ, ਕੋਈ ਨਹੀਂ, ਆਪਾਂ ਵੇਖ ਲੈਨੇ ਅੱਜ ਤੇ ਫਿਰ।
ਹਾਂਜੀ, ਅਸੀਂ ਪਹੁੰਚ ਗਏ।
ਪਹੁੰਚ ਗਏ, ਪਹੁੰਚ ਗਏ।
ਹੋਰ ਪਹਿਲਾਂ ਤਾਂ ਗਾਲਾਂ ਹੀ ਪੈਣੀਆਂ ਨੇ, ਖਾ ਲਓ। ਬੜੀ ਸ਼ਾਂਤੀ ਜੀ। ਚਲ ਬਸ।
ਛਕ ਲਏ ਤੁਸੀਂ ਪ੍ਰਸ਼ਾਦੇ?
ਹੋਰ
ਖਾਲੀ ਥਾਲੀਆਂ ਵਿਖਾਉਣ ਲੱਗੀਆਂ, ਪਹਿਲਾਂ ਭਰੀਆਂ ਵਿਖਾਉਂਦੇ ਨਾ ਕਿੰਨਾ ਰਾਸ਼ਨ ਖਾਧਾ ਤੇ।
ਸਹੀ, ਸਹੀ ਗੱਲ।
ਨਹੀਂ, ਇੱਧਰ ਆਵੇ ਸ਼ੁਰੂ ਹੋਣ ਲੱਗੇ। ਨਹੀਂ, ਅਸੀਂ ਤਾਂ ਖਾਧਾ ਹੀ ਨਹੀਂ ਕੁਛ।
ਨਹੀਂ, ਅਸੀਂ ਤਾਂ ਕੋਈ ਬਸ ਕੱਲਾ ਸਲਾਦ ਹੀ ਖਾਦਾ।
ਆ ਭਰਜਾਈਆਂ ਬਹਿ ਜਾਂਦੀਆਂ ਖਾਣ, ਨਨਾਣਾਂ ਨੂੰ ਪੁੱਛਦੀਆਂ ਹੀ ਨਹੀਂ।
ਸਹੀ ਗੱਲ ਏ, ਵੇਲੋ ਬਰਾਬਰ ਤੇ ਹੀ ਬਹਿ ਗਈਆਂ ਹੈ।
ਨਨਾਣਾਂ ਨੂੰ ਰਜਾ ਕੇ ਲੱਗੀਆਂ ਵੇ।
ਸਹੀ ਗੱਲ ਆ, ਬਰਾਬਰ ਤੇ ਬਵਾਂਗੇ ਤੇ ਖਾਵਾਂਗੇ।
ਸਹੀ ਗੱਲ। ਇੱਧਰ ਪ੍ਰਸ਼ਾਦੇ,
ਇਹਦੇ ਨਾਲ ਫਿਰ ਹਾਂ, ਕੀ ਪਤਾ ਜੇ ਰਸੋਈ ਚ ਬਹਿ ਕੇ ਖਾਈਆਂ।
ਇੱਧਰ ਵੇਖੋ ਸਲਾਦ ਤੇ ਆ ਆਪਣੀ ਸਬਜ਼ੀ।
ਉਧਰੋਂ ਲੈ।
ਆ ਵੇ ਇੱਕ ਹੋਰ ਭਰਜਾਈ ਚੱਲੀ ਜੇ, ਬਰਾਬਰ ਤੇ ਬਹਿਣ ਲੱਗੀ ਜੇ, ਇੱਧਰ ਵੇਖਿਓ।
ਨਾ ਮੈਂ ਤਾਂ ਭੂਆ ਹੀ ਨਹੀਂ ਦੇਣ ਲੱਗੀ।
ਹਾਂ ਵੀ ਉਹ ਆਪਦੀ ਵੇਲਾ ਭੂਆ ਜੀ ਦੀ ਸੇਵਾ ਕਰਦੀ ਕਿਸੇ ਨੇ।
ਆ ਪੇਟ ਪੂਜਾ ਕਰ ਇਹ ਚੋਰੀ ਚੋਰੀ ਖਾ ਕੇ ਆਈਆਂ ਦੋਵੇਂ ਅੰਦਰ ਬਹਿ ਕੇ।
ਅੱਛਾ, ਵੀ ਕੋਈ ਵੇਖੇ ਨਾ।
ਹਾਂ, ਦੋ ਦੋ ਵੱਧ ਫੁਲਕੇ ਖਾ ਕੇ ਆਈਆਂ ਨਾ ਉੱਥੇ।
ਇਹ ਤਾਂ ਭੂਆ ਦੀ ਸੇਵਾ ਕਰਨੀ ਆ।
ਠੀਕ ਹੈ।
ਜੈਨਲ ਲਵੇ ਨਾ, ਤਾਂ ਕਰਕੇ ਅੰਦਰ ਬਹਿ ਗਈਆਂ। ਹੋਰ।
ਹਾਂਜੀ, ਲਿਆਉਣੇ।